ਜਿੱਥੇ ਰੰਗਾਂ ਦੇ ਧਾਗੇ ਨਵੀਆਂ ਕਹਾਣੀਆਂ ਬੁਣਦੇ ਹਨ, ਅੱਜ ਫੇਰ ਮੈਂ ਉੱਥੋਂ ਸ਼ਾਲੀਮਾਰ ਬਾਗ ਲੈ ਕੇ ਤੁਹਾਡੇ ਸਾਰਿਆਂ ਨਾਲ ਹਾਜ਼ਰ ਹਾਂ Parveen phulkari house ਤੋਂ। ਸਤਿ ਸ਼੍ਰੀ ਅਕਾਲ ਜੀ, ਅੱਜ ਮੈਂ ਸ਼ਾਲੀਮਾਰ ਬਾਗ ਫੇਰ ਲੈ ਕੇ ਹਾਜ਼ਰ ਹਾਂ। ਅੱਜ ਫੇਰ ਮੈਂ ਮੈਰੂਨ ਕਲਰ ਤੇ ਲੈ ਕੇ ਹਾਜ਼ਰ ਹਾਂ। ਪਹਿਲਾਂ ਮੈਂ ਰੈੱਡ ਕਲਰ ਤੇ ਬਾਗ ਵਿਖਾਇਆ ਸੀਗਾ, ਅਕਤੂਬਰ ਨਵੰਬਰ ਦੇ ਵਿੱਚ ਅਪਲੋਡ ਕੀਤਾ ਸੀ। ਇਹਨਾਂ ਦੀਆਂ ਬੁਕਿੰਗਸ ਚਾਲੂ ਹੈਗੀਆਂ, ਛੇ ਮਹੀਨੇ ਇਸ ਬਾਗ ਨੂੰ ਲੱਗ ਜਾਂਦੇ ਆ ਕੱਢਣ ਤੇ। ਸਾਰਾ ਹੀ ਹੱਥ ਦਾ ਰਵਾਇਤੀ ਬਾਗ ਹੁੰਦਾ। ਤੁਸੀਂ ਪਿੱਛੋਂ ਵੀ ਵੇਖ ਸਕਦੇ ਹੋ, ਇੱਕ ਇੱਕ ਟਾਂਕਾ ਅਸੀਂ ਰੇਸ਼ਮ ਦੇ ਧਾਗਿਆਂ ਨਾਲ ਪਰੋ ਕੇ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ। ਸੋ Parveen phulkari house ਦੇ ਵਿੱਚ ਹੱਥ ਦੇ ਬਾਗ, ਫੁਲਕਾਰੀਆਂ, ਪੱਖੀਆਂ, ਚੋਲੇ, ਹੋਰ ਵੀ ਬਹੁਤ ਸਾਰੀਆਂ ਰਵਾਇਤੀ ਚੀਜ਼ਾਂ ਖਰੀਦਣ ਲਈ ਸਾਨੂੰ ਸੰਪਰਕ ਕਰ ਸਕਦੇ ਹੋ। ਸਾਡੇ ਨੰਬਰਸ ਹੈਗੇ ਆ ਅੱਠ ਜ਼ੀਰੋ ਪੰਜ ਛਿਆਲੀ ਇੱਕੀ ਨੌ ਸਤੱਤਰ, ਨੌ ਪੰਜ ਜ਼ੀਰੋ ਇੱਕ ਦੋ ਜ਼ੀਰੋ ਚਾਰ ਪੰਜ ਅੱਠ। Parveen phulkari house ਸਾਡਾ ਪੱਟੀ ਹੈਗਾ ਜੀ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸ਼ਹਿਰ ਪੱਟੀ ਆ। ਤੁਸੀਂ ਆ ਕੇ ਵਿਜ਼ਿਟ ਵੀ ਕਰ ਸਕਦੇ ਹੋ। Parveen phulkari house ਦੀ ਲੋਕੇਸ਼ਨ ਜਿਹੜੀ ਆ ਅਵੇਲੇਬਲ ਹੈਗੀ ਆ ਗੂਗਲ ਮੈਪ।